ਹਾਂਜੀ ਭਲਵਾਨ ਜੀ,
ਚੋਈ ਆ, ਏਕੜ ਨਹੀਂ ਲੱਗਾਗਾ, ਤੜਕੇ ਚੋ ਕੇ ਲਿਆ।
ਕਿਹੜਾ ਪਿੰਡ ਆ ਵੀਰ ਜੀ?
ਛੱਡਣੀ ਕਿੰਨੇ ਦੀ ਆ ਯਾਰ, ਦਾ ਪਤਾ ਲੱਗੇ ਕੋਈ।
ਜਾਉਣ ਵਾਲਾ
ਉਹ ਇੱਥੇ ਹੀ ਆ। ਇੱਕੋ ਹੀ ਕਹਿੰਦਾ ਯਾਰ, ਐ ਦੇਣੀ ਆ, ਗੱਲ ਵੀ ਨਿਬੜੀ।
ਉੱਨੀ ਹਜ਼ਾਰ ਦੀ ਛੱਡ ਦੂੰ।
ਲਾ ਸੀ।
ਗੱਭਣ ਕਿੰਨੇ ਚਿਰ ਦੀ ਹੈ ਬਾਈ?
ਨਹੀਂ, ਸੂਈ ਹੈ ਜੇ, ਬੱਚੇ ਮਰੇ ਆ ਪੇਟ ਚ।
ਕਿਹੜਾ ਪਿੰਡ ਕਿਹੜਾ ਦੱਸਿਆ?
ਜਾਉਣ ਵਾਲਾ।
ਜਿਉਣ ਵਾਲਾ। ਲਓ ਵੀ ਅੰਕਲ ਲਾਉਂਦਾ।
ਬੋਲ।
ਹੱਥ ਕਰੋ ਕੋਈ ਨਾ।
सोलह हजार रुपये लगे यार, और की लाना
ਨਹੀਂ ਨਹੀਂ ਨਹੀਂ
ਉਹ ਸਹੀ ਆ, ਹੁਣ ਤਾਂ ਬਹੁਤ ਘੱਟ
यार, बारह ना तेरह ना
ਨਹੀਂ
ਤਿੰਨ ਹਜ਼ਾਰ
ਰੁਪਈਏ ਗਲਤ ਨਹੀਂ
चौदह, सीधा सोलह हजार
ਲੱਗਿਆ।
ਤਿੰਨ ਹਜ਼ਾਰ।
लाती। और दस
ਹੈ ਕਿ ਨਹੀਂ?
ਨਹੀਂ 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 ਵੀਰੇ,
ਘੱਟ ਰੁਪਈਏ ਨਹੀਂ ਲਾਉਂਦੇ।
ਤੂੰ ਦੱਸ ਕਿੰਨੇ ਦੇਣਾ, ਕਿੰਨੇ ਦਾ ਛੱਡਣਾ ਤੂੰ?
ਨਹੀਂ ਨਹੀਂ, ਮੈਂ ਪੱਚੀ ਤੋਂ ਤੁਹਾਨੂੰ ਕਹਾਂ ਵੀ ਉੱਨੀ ਛੱਡ ਦੂੰਗਾ।
ਘੱਟ
ਉਹਨੇ ਛੱਡਣ ਦੀ ਗੱਲ ਕੀਤੀ, ਉੱਨੀ ਛੱਡ ਦੂੰਗਾ।
ਉਹ ਨਹੀਂ ਦਾ ਤਾਂ ਹੈ ਯਾਰ।
ਆ ਲੈ ਫੜ,
ਬਾਈ ਰਾਹ ਪਾ ਦੇ ਸੌਦਾ ਯਾਰ,
ਆ ਲੈ ਫੜ।
ਨਹੀਂ ਯਾਰ, ਐ ਨਹੀਂ।
ਵੇ
ਸੱਜਰ ਬੱਕਰੀ ਆ ਜਾਂਦੀ ਆ ਇੰਨੇ ਦੀ।
ਹੱਥ
ਬੋਲ ਵੀ ਕੁਛ ਬੋਲ
ਉਹ ਮੋੜਦੀ ਯਾਰ, ਆ ਫੜ ਤੂੰ,
ਕਰਾ ਜੇ
ਮੋੜਦੀ ਯਾਰ।
ਆ ਫੜ।
ਤੇਰਾ ਬੱਕਰੀ ਥੋੜੀ ਲੈ ਜਾਊਗਾ ਕੋਈ।
ਬੋਲ।
ਉਹ ਫੜ ਤਾਂ ਸਹੀ
ਫੜਾ ਯਾਰ।
ਉਹ ਮੇਰੇ ਫੜਨ ਦਾ ਤੇਰੇ ਤੇਰੇ ਕੋਲੇ ਫੜੇ ਹੀ ਆ, ਤੂੰ ਬੋਲ ਦੇ ਨਾ
ਤੂੰ, ਆ ਫੜ ਤਾਂ ਸਹੀ, ਫੜ ਤਾਂ ਲੈ।
ਉਹ ਨਹੀਂ ਹੋਇਆ ਫਰਕ ਹੈ ਕਿ ਨਹੀਂ?
ਪਿੱਛੇ ਹੋ ਜਾ ਮਾੜਾ ਜਿਹਾ, ਹੋਰ ਪਿੱਛੇ ਹੋ ਜਾ,
ਯਾਰ, ਤਾਂ ਬੋਲ ਵੀ ਤਾਂ।
ਉਹਦਾ ਹੁਣ ਚੱਕੀ ਆ ਹੱਥ ਦਾ ਕਰਦਾ, ਦੰਦੀ ਦਾ ਨਹੀਂ ਪੜਦਾ
ਨਹੀਂ ਆਇਆ ਨਹੀਂ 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 ਯਾਰ, ਦੱਸ।
ਆ ਫੜਾ ਦੇ, ਉਧਰ ਫੜਾ ਦੇ।
ਇਹ।
ਸੌਦਾ ਤੇ ਬਾਈ ਤਾਂ ਹੀ ਹੁੰਦਾ, ਹੱਥ ਕਰੇਗਾ ਤਾਂ ਫਿਰ
ਲੈ ਫੜ।
ਪਤਾ ਹੀ ਤਾਂ ਲੱਗਿਆ।
ਅਗਲੇ
ਉਹ ਪਤਾ ਤਾਂ ਮੈਂ ਤੈਨੂੰ ਦੱਸਦਾ, ਫੇਰ ਹੀ
ਦਿਮਾਗ ਦੀ ਗੱਲ ਹੋ ਗਈ।
ਲੈ ਲੈ,
ਦੱਸੂਗਾ। ਸਾਢੇ ਸੋਲਾਂ ਦੀ ਹੋ ਗਈ, ਜਾ।
ਹੋਰ ਪਿੱਛੇ ਹੋ ਜਾ ਮਾੜਾ ਜਿਹਾ, ਹੋਰ ਪਿੱਛੇ ਹੋ ਜਾ।
ਹਾਂ
ਉਹ ਫਿਰ ਕੀ ਫਰਕ
ਇੱਥੇ
ਉੱਨੀ ਤੋਂ ਘੱਟ ਨਹੀਂ ਪਰਚੀ ਮੇਰੀ,
ਰਹਿ ਗਿਆ ਹੁਣ ਯਾਰ?
ਯਾਰ, ਫੇਰ ਯਾਰ
ਉੱਨੀ ਦੀ ਪਰਚੀ ਮੇਰੀ।
ਸਹੀ ਲਾ ਤੇ ਅਗਲਾ
ਹੋਰ ਦੱਸ।
ਹੁਣ ਤੂੰ ਤਾਂ ਹੁਣ ਇੱਕ ਥਾਂ ਤੇ ਅੜ ਕੇ ਖੜ ਗਿਆ,
ਨੇ ਚੱਲ ਨਹੀਂ।
ਨਹੀਂ ਨਹੀਂ,
ਪੱਕੇ ਪੈਸੇ ਲਾ ਦੇ ਤਾਂ
ਲਖੀਰ ਖਿੱਚ ਗਿਆ ਬਾਈ ਦਾ ਯਾਰ।
ਪੱਕੇ ਨਹੀਂ,
ਪੱਕਾ ਲਾ ਦੇ।
ਪੱਕੇ ਪੈਸੇ ਲਾ ਦੇ, ਹੁਣ ਤੂੰ ਅੜ ਕੇ ਖੜ ਗਿਆ।
ਉੱਨੀ ਛੱਡ ਦੇ, ਪਰਚੀ ਮੇਰੀ, ਬਸ ਆਹ ਚੀਜ਼ ਹੈਗੀ
ਪਰਚੀ ਪੁਰਚੀ ਦਾ ਦੋ ਸੌ ਲਾ।
ਉੱਨੀ ਹਜ਼ਾਰ ਉਹ ਲਾ ਦੂੰਗਾ
ਆ ਬਸ ਇਹ।
ਸਤਾਰਾਂ ਤੋਂ ਥੱਲੇ ਹੋ ਬਾਈ ਯਾਰ, ਸਤਾਰਾਂ ਤੋਂ ਥੱਲੇ ਹੋ ਕੇ ਵੇਚ।
ਹਾਂ, ਵੇਚ।
ਨਹੀਂ
ਮੰਨ ਜਾ, ਮੇਰੇ ਅੱਖਾਂ ਲੱਗ ਜਾ।
ਨਹੀਂ,
ਗਲਤ ਨਹੀਂ ਆਖਦੇ।
ਨਾ ਮੈਂ ਕੋਈ ਲੈਣਾ ਪੈਂਦਾ ਨੂੰ ਰਾਇ ਸਹੀ ਦੇਈ ਜਾਂਦਾ।
ਜਾ ਜਾ ਕੰਮ
ਬੱਕਰੀ ਵਿਗ ਸਿਰ ਨਹੀਂ ਕਿਸੇ
ਜਾ ਜਾ ਹੁਣ।
ਬੱਕਰੇ ਸੂਈ ਨੂੰ ਪੰਦਰਾਂ ਦਿਨ ਹੀ ਹੋਇਆ।
ਘਰੇ ਰੱਖਣੀ ਆ ਬਾਬੇ ਨੇ ਤਾਂ ਬੱਕਰੀ ਯਾਰ, ਕਿਹੜਾ ਵਪਾਰ ਕਰਨਾ ਯਾਰ ਉਹਨੇ।
ਦੱਸ ਦੇ, ਇੱਕ ਹੀ ਦੱਸ ਦੇ ਯਾਰ ਤੂੰ ਯਾਰ,
ਮਗਰ ਨਹੀਂ ਨਾ ਦੱਸਦਾ ਵੀ ਆ ਸੂਈ ਵੀ ਆ।
ਤੂੰ ਇੱਕ ਹੀ ਦੱਸ ਦੇ ਵੀ ਹਾਂ ਵੀ ਹਾਂ ਨਾ।
ਸੂਈ ਆ ਇਹਦੇ, ਬੱਕਰੇ ਨੇ ਢੁੱਡ ਮਾਰੀ, ਬੱਕਰੀਆਂ ਮੇਰੀਆਂ ਆਪਦੀਆਂ ਹੀ ਘਰੇ, ਬੱਕਰੀਆਂ ਨੇ ਢੁੱਡ ਮਾਰੀ ਆ, ਦਾਣੇ ਪਾਏ ਖੁਰਲੀ ਚ।
ਉਹ ਤੇਰਾ ਉਹ ਤੇਰੇ ਹੈਗੇ ਸਬੂਤ ਨਹੀਂ ਨਾ ਦੱਸਦਾ ਮਗਰ ਵੀ ਹਾਂ ਵਾਕਿਆ ਹੀ ਸੂਈ ਵੀ ਆ।
ਤੇ ਸੂਈ ਹੁਣ ਲੇਵਾ ਹੈ ਨਹੀਂ, ਬੱਚੇ ਦਾ ਮਰੇ ਤੇ ਦੁੱਧ ਕੀ ਦੇਊਗੀ?
ਲੇਵਾ ਹੈ ਨਹੀਂ ਨਾ।
ਅੱਧਾ ਕਿਲੋ ਦੁੱਧ ਦਿੰਦੀ ਆ, ਚੋ ਕੇ ਲਿਆਂਦੀ ਆ।
ਤੇ ਫਿਰ ਪੈ ਆ ਫਿਰ ਅੱਧਾ ਕਿਲੋ ਦੁੱਧ ਦੇ ਉਹਨੇ ਪੈਸੇ ਵੀ ਤਾਂ ਜੇ ਬੱਚਾ ਹੁੰਦਾ ਤੈਨੂੰ
ਹਜੇ ਪੰਦਰਾਂ ਦਿਨਾਂ ਨੂੰ ਦੁੱਧ ਦੇ ਵਧੂਗੀ ਇਹ। ਪੰਦਰਾਂ ਦਿਨ ਸੂਈ ਨੂੰ ਹੋਏ ਆ, ਬੱਚੇ ਦੋ ਅੰਦਰ ਮਾਰ ਕੇ ਤੇ ਫਿਰ ਦੁੱਧ ਕੀ ਦੇਣਾ ਉਹਨੇ?
ਇੱਕ ਮਿੰਟ, ਇੱਕ ਮਿੰਟ ਖੱਜਾ ਜਾ।
ਦੁੱਧ ਤਾਂ ਬੱਚਿਆਂ ਨੂੰ ਦੇਣਾ।
ਨਹੀਂ ਹੈ।
ਸੋਲਾਂ ਚ ਲਿਖਾਈ ਯਾਰ ਉਹਨਾਂ ਦੀ ਆ।
ਸਾਢੇ ਸੋਲਾਂ ਵੀ ਕਰਤਾ ਯਾਰ,
ਫੇਰ ਤਾਂ ਬਾਈ ਯਾਰ ਤੂੰ ਅੜਿਆ ਹੀ ਆਉਣਾ ਐਵੇਂ।
ਫੇਰ ਗਲਤ ਲਾਏ ਰੁਪਈਏ।
ਠੀਕ ਆ ਬਾਈ, ਆ ਬੱਕਰੀ
ਸਹੀ ਹੈ।
ਚੱਲ ਠੀਕ ਹੈ।
ਫੜ
ਫੜਾ ਕੇ ਉਰੇ ਆ ਯਾਰ।
ਦੇ ਯਾਰ ਬਾਈ,
ਆ, ਹੋ ਗਈ ਸਿੱਧੇ ਸਾਢੇ ਸੋਲਾਂ ਦੀ, ਸਾਢੇ ਸੋਲਾਂ ਦੀ।
ਲੈ ਸਿੰਦੇ ਓਏ, ਸਾਢੇ ਸੋਲਾਂ ਦੀ, ਸਾਢੇ ਸੋਲਾਂ ਦੀ ਫੜ।
ਜਾ
ਸਹੀ ਆ।
ਆਖੇ ਲੱਗ ਗਿਆ ਬਾਈ ਨੇ ਦਿਮਾਗ ਲੜਾ ਲਿਆ।
ਦਿਮਾਗ ਨਹੀਂ,
ਆਪਣਾ ਯਾਰ ਬੰਦਾ ਇਹ
ਫੜਾਓ ਪੈਸੇ,
ਦਿਮਾਗ ਚੰਗਾ ਦਿਮਾਗ ਦਾ ਫਿਰ
ਐਨ ਮੂੰਹ ਰੱਖਿਆ ਕਰ ਬਾਪੂ
ਘਰੇ ਰੱਖਣੀ, ਘਰੇ ਰੱਖਣੀ ਆ ਬਾਈ ਨੇ।
ਹੈ ਕਿ ਨਹੀਂ? ਦਿਮਾਗ ਇਹਦਾ ਚੰਗਾ ਦਿਮਾਗ
ਆਪਣਾ ਯਾਰ ਦੋਸਤ ਆ,
ਫੜਾਓ ਪੈਸੇ।
ਐ ਚੰਗਾ ਵੀ ਉਹਨੇ ਬੱਚੇ ਨਹੀਂ ਵੇਖੇ, ਚੱਲ ਬੱਚੇ ਦਾ।
ਬਾਜੀ ਖਾਨੇ ਤੋਂ ਬੰਦਾ ਆਪਣਾ ਦੋਸਤ ਆ, ਘਰੇ ਰੱਖਣੀ ਬੰਦੇ ਨੇ ਬੱਕਰੀ।
ਯਾਰ। ਜੇ ਲੇਵਾ ਅੜਿਆ ਪਿਆ ਹੁੰਦਾ ਤਾਂ ਪੱਚੀ ਹਜ਼ਾਰ ਦੀ ਸੀ ਬੱਕਰੀ ਇਹ।
ਹਾਂ,
ਉਹ ਗੱਲ ਹੀ ਨਹੀਂ, ਤੇਰੇ ਨਾਲ ਸਹਿਮਤ ਆ ਅਸੀਂ।
ਹਾਂ, ਮਗਰ ਹੈ ਨਹੀਂ ਨਾ ਕੋਈ ਦੱਸਦਾ।
ਆ ਦੇ ਦੇਣੇ
ਕੱਦ
ਆ ਗਣਾ ਸਿੰਦੇ
ਪੈਸੇ,
ਕਾਠ ਬਹੁਤ ਆ।
ਪੈਸੇ।
ਉਹ ਲੈ
ਦੇ ਦੇਣੇ, ਦੇ ਦੇਣੇ ਪੈਸੇ।
ਸੋਲਾਂ ਹਜ਼ਾਰ, ਸਾਢੇ ਸੋਲਾਂ ਦੀ ਬਾਈ, ਪੈਸੇ ਦਿਓ ਬਾਈ।
ਐਸੇ
ਲੈ ਗੋਪੀ ਗਿਣਦੀ ਬਾਈ ਬਾਈ ਨੂੰ ਪੈਸੇ। ਲਓ ਵੀ ਸੌਦਾ ਮਸਾਂ ਸਿਰੇ ਚੜਿਆ। ਬਾਈ ਦਾ ਪਿੰਡ ਕਿਹੜਾ?
ਜਾਣਾ ਬਈ।
ਜਿਉਣ ਵਾਲਾ। ਬੱਕਰੀ ਬਹੁਤ ਚੰਗੀ ਸੀ ਬਾਈ ਦੀ, ਪਹਿਲਾਂ ਸੂਪੀ ਬੱਕਰੀ। ਤੇ ਬਾਈ ਜੀ ਖਿਆਲ ਰੱਖਿਆ ਕਰੋ ਸੂਣ ਵਾਲੀਆਂ ਬੱਕਰੀਆਂ ਨੂੰ, ਜਦੋਂ ਦਾਣਾ ਫੱਕਾ ਪਾਉਣੇ ਆ ਨਾ ਸੂਣ ਵਾਲੀ, ਨੇੜੇ ਸੂਣ ਵਾਲੀ ਬੱਕਰੀ ਨੂੰ ਅੱਡ ਪੱਠੇ ਪਾਇਆ ਕਰੋ। ਹਾਂ, ਅੱਡ ਪਾਇਆ ਕਰੋ। ਆ ਬਾਈ ਦੀ ਬੱਕਰੀ ਪੱਚੀ ਹਜ਼ਾਰ ਦੀ ਸੀ, ਹੁਣ ਘਾਟਾ ਪਿਆ ਬਾਈ ਨੂੰ।
ਠੀਕ ਆ ਬਾਈ?
ਠੀਕ ਹੈ ਬਾਈ, ਠੀਕ ਹੈ।
ਗੱਲ ਦੁਬਾਰੇ
ਹਾਂ, ਪੈਸੇ ਸੰਭਾਲ ਲਾ, ਛੋਟ ਕਰ ਦੇ ਇਹਨਾਂ ਨੂੰ।
ਛੋੜ ਹੁਣ ਤੁਹਾਡੀ।
ਓਏ ਨਹੀਂ ਯਾਰ, ਛੋੜ ਬੰਦੇ ਕੋਲੇ ਮਾੜਾ ਨਹੀਂ ਭਲਾ।
ਉਹ ਦਸ ਰੁਪਏ ਮੋੜ ਦੇ, ਕਿਹੜਾ ਲੱਖ ਮੰਗਦੇ ਆ।
ਨਹੀਂ, ਉਹ ਤਾਂ ਕੋਈ ਨਹੀਂ।
ਦਸ ਰੁਪਏ ਮੋੜ ਦੇ।
ਦਸ ਮੋੜ ਦੇ, ਪੰਜਾਹ ਮੋੜ ਦੇ, ਜਿੰਨੇ ਮਰਜ਼ੀ।
ਆ ਲੈ, ਹੋ ਗਿਆ ਕੰਮ। ਚੱਕ ਵੀ, ਲਿਖਾਈ ਕਰਾ ਲਓ।
ਆਇਆ ਨਾ ਭਾਲੀ।
ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਬਾਈ, ਜੁੜੇ ਰਹੋ ਆਪਣੇ ਚੈਨਲ ਨਾਲ।
ਤੇਰੀ ਗੱਲ ਤਾਂ ਨਿਕਲੀ ਹੁੰਦੀ ਹੈ।
ਬਾਪੂ, ਮਾੜਾ ਜਿਹਾ ਸਾਈਡ ਤੇ ਹੀ ਲੈ ਵੀ, ਲੱਗ ਜੂ ਪਤਾ ਅੱਜ।
ਕਿੰਨੇ ਇਹ?
ਨੌ ਹੀ ਹੈਗਾ।
ਓ ਇਹ ਪੈਸੇ ਫੜਾ, ਜੇ ਫੜਾਉਣੇ ਤਾਂ ਉਹਨੂੰ ਸਿੱਧਾ
ਨਾ ਪਕਾਈ ਕੋਟਣੇ ਪੈਸੇ ਨਹੀਂ ਲਾਉਣੇ।
ਉਹ ਦੇ ਦੇ, ਦੇ ਦੇ ਇੱਕ ਸਾਡੇ ਆਖੇ ਦੇ ਇੱਕ ਨੋਟ।
ਨਹੀਂ,
ਜਿਹੜਾ ਲੱਗਿਆ ਤੇਰਾ ਯਕੀਨ ਮੰਨ ਲਿਆ ਇਹਨਾਂ ਨੇ।
ਬਹਿ ਬਹਿ ਯਾਰ ਆਰਾਮ ਨਾਲ।
ਮੈਂ ਲਿਖਾਈ ਇਹ ਕਰਾ ਦੂੰਗਾ।
ਨਾ ਲਿਖਾਈ ਦਾ ਮੈਂ ਲਿਖਾਈ ਕਰਾ ਦੂੰਗਾ।
ਹੁਣ ਖਾਣ ਕੀ ਫਰਕ ਆ, ਹੁਣ ਜਿਹੜੀ ਤੂੰ ਗੱਲ ਤੇ ਹੁਣ ਯਕੀਨ ਮੰਨ ਲਿਆ, ਹੁਣ ਤੂੰ ਵੀ ਕੋਈ ਮਾੜਾ
ਇਹ ਕੀ ਕਹਿੰਦਾ?
ਗੱਲ ਕਹਿ ਇੱਕੋ ਹੀ ਕਹਿ ਦੀ।
ਸਾਢੇ ਦਸ, ਸਾਢੇ ਦਸ।
ਸਾਢੇ ਦਸ ਤੋਂ ਇੱਕ ਰੁਪਿਆ ਘੱਟ ਵੇਚਣਾ ਹੀ ਨਹੀਂ।
ਉੱਥੇ ਹੋਊ।
ਸਾਢੇ ਅੱਠ ਕੇ
ਅਸਰ ਦਾ ਹੋਊਗਾ ਯਾਰ।
ਗਾਡਾ ਉਹ ਕਾਢਿਆ ਨਹੀਂ ਨਾਰਾਜ਼
ਕਿਉਂ ਨਾਰਾਜ਼ ਕਰਨਾ ਹੁਣ? ਰਹਿਣ ਦਿਓ ਬਸ ਫਿਰ।
ਸੌ ਦੋ ਸੌ ਹੀ ਆ, ਲਿਖਾਈ ਉਧਰ ਪਾ ਦੇ ਯਾਰ।
ਆਏ ਕੋਈ ਭੂਮਾ ਵੀਡੀਓ ਬਣਾਉਂਦਾ ਹੋਵੇ ਨਾ, ਫੇਰ ਨਾ ਟੱਕਰ ਮਾਰਿਆ ਕਰ।
ਲਿਖਾਈ ਇਹਦੀ ਹੋਊਗੀ, ਮੈਂ ਪਹਿਲਾਂ ਦੱਸਤਾ।
ਓਏ ਯਾਰ, ਸੁਣ ਲੈ ਮੇਰੀ ਗੱਲ, ਮੈਂ ਪੰਜ ਸੌ ਪਾਇਆ।
ਹਾਂ, ਸੌ ਦੋ ਸੌ ਨਹੀਂ ਪਾਇਆਗਾ।
ਲੈਣਾ ਨਹੀਂ ਕੁਛ ਤੇ।
ਬਾਈ ਖਾਨ ਮੰਨ ਜਾ ਯਾਰ, ਬਹੁਤ ਬੰਦੇ ਮਿਹਨਤ ਕਰੀ।
ਮੈਂ ਬਾਈ
ਪਾ ਯਾਰ।
ਮੈਂ ਤਾਂ ਚੁੱਪ ਕਰ
ਪੈਸੇ ਫੜਾ ਉਹਨੂੰ।
ਗੱਲ ਤਾਂ ਸੁਣ ਲੈ ਮੇਰੀ, ਆ ਫੜ।
ਤੂੰ ਆਪ ਨਹੀਂ ਮੰਨਦਾ ਹੁੰਦਾ।
ਆਪੋ ਆਪਣੀ ਮੈਂ ਦੇ ਦੂੰ ਸੌ ਰੁਪਇਆ, ਮੈਂ ਤੂੰ ਲੈ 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 ਲੈ।
ਨਾ ਲਿਖਾਈ ਉਹ ਕਰਾਊਗਾ, ਫੜ ਪੈਸੇ।
ਚੱਲ ਯਾਰ, ਆਪਾਂ ਦੇ ਦਿਆਂਗੇ ਦੋ ਸੌ ਰੁਪਏ ਦੋਵੇਂ ਜਣੇ ਯਾਰ।
ਕਰਾ ਲੈ ਲਿਖਾਈ।
ਆ ਫੜ, ਲਿਖਾਈ ਉਹਨੇ ਕਰਾਉਣੀ ਹੈ, ਮੈਂ ਨਹੀਂ।
ਆਪੋ ਆਪਣੀ ਲਿਖਾਈ ਯਾਰ।
ਲਿਖਾਈ ਉਹਨੇ ਕਰਾਉਣੀ ਆ, ਫੜ ਲੈ ਪੈਸੇ ਗੋਪੀ ਮੇਰੇ।
ਸੌ ਦਾ ਵੀ
ਉਹ ਕਰਾ ਦਿਆਂਗੇ ਜਾ।
ਪੰਜ ਸੌ ਘਟਾ ਦਾ।
ਚੱਕ ਯਾਰ, ਲੈ।
ਗਿਣ ਲੈ ਪਿਆ।
ਬਾਲਾ ਚੀੜਾ ਚੀੜਾ ਲਿਖਾਂਗੇ ਖਾਨ ਨੂੰ, ਖਾਨ ਨੂੰ ਚੀੜਾ ਲਿਖਾਂਗੇ।
ਲੈ ਦੇ, ਲੈ ਦੇ, ਲੈ ਦੇ।
ਕਿਹੜਾ ਪਸ਼ੂ ਹੈ?
ਆ ਬੱਕਰਾ ਬਾਪੂ।
ਮੈਂ ਨਾ ਆਉਂਦਾ ਨਾ, ਸੌਦਾ ਨਹੀਂ।
ਨਹੀਂ, ਇਹਦਾ ਪਾਠਾ। ਤੂੰ ਹਜ਼ਾਰ ਠੋਕਤਾ ਵਿੱਚ।
ਦੋਨੇ ਸੱਪ ਨੂੰ ਸੱਪ ਲੜੇ।
ਮੈਂ ਤਾਂ ਚੱਕ ਦੇਣਾ ਹੁੰਦਾ। ਦੋਨੇ ਹੀ ਸੱਪ ਨੇ, ਇਹ ਦੋਨੇ ਟੰਗੀਆਂ ਦੋਨੇ।
ਹਜ਼ਾਰ ਤੂੰ ਠੋਕਤਾ ਵਿੱਚ, ਤੁਰੇ ਆਉਂਦੇ ਨੇ।
ਨੇ ਵੀ।
ਕਿਹੜਾ ਬੱਕਰਾ ਬਾਈ ਰਣਜੀਤ? ਲਾ ਬਾਈ, ਆਹ ਬੱਕਰਾ ਡੱਬਾ ਬੀਟਲ ਨਸਲ ਦਾ।
ਖੱਸੀ।
ਤੇ ਖੱਸੀ ਆ ਬਾਈ?
ਕਿਲੋ ਮੀਟ ਘਟਾਦਾ ਵਿੱਚੋਂ।
ਚੱਲ ਕੋਈ ਨਹੀਂ, ਉਧਰ ਦੂਜੇ ਪਾਸੇ ਵੱਧ ਗਿਆ ਹੋਊਗਾ। ਠੀਕ ਆ, ਰੱਖਣ ਵਾਲਾ।
ਹਾਂਜੀ, ਕਿੰਨਾ ਹੋਇਆ ਸੌਦਾ ਜੀ?
ਮੈਂ ਤਾਂ ਬੱਕਰੇ ਨਹੀਂ ਵੇਖੇ। ਪੂਰੇ ਦਸ ਹਜ਼ਾਰ ਵਧਣ ਵਾਲੀ ਚੀਜ਼ ਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਤਗੜੇ ਵਗੇ ਯਾਰ, ਸਿਰੇ ਚੜਾਤਾ, ਮੈਨੂੰ ਨਹੀਂ ਲੱਗਦਾ ਸੀ ਸੌਦਾ ਹੋ ਜੂ ਇਹ।
ਮੈਂ ਤਾਂ ਹੀ ਕੋਲੇ ਆਇਆ ਸੀਗਾ।
ਪੰਜ ਸੌ ਅੱਜ।
ਹੈਂ?
ਤਾਂ ਹੀ ਕੋਲੇ ਆਇਆ ਸੀ ਮੈਂ।
ਮੈਂ ਕਿਹਾ ਤੂੰ ਹੀ ਚੱਕਿਆ, ਹੋਰ ਨਹੀਂ ਕੋਈ ਚੱਕਦਾ ਸੀ।
ਚੱਕ ਦੇਂਗੇ ਹਜ਼ਾਰ ਪੰਜ ਸੌ। ਬਾਈ ਭਾਵੇਂ ਨਾ ਖੜਾ ਛੱਡਦਾ, ਨੌ ਹਜ਼ਾਰ ਤੇ ਖੜਾ ਸੀ।
ਕਿਉਂ ਕੇਵਲਾ, ਅਸੀਂ ਤਾਂ ਲਿਖਾਈ ਲੁਖਾਈ ਪਾਉਣ ਵਾਲੇ ਸੀਗੇ ਇਹ।
ਮੈਨੂੰ ਪਤਾ ਸੀ ਉਹ ਭਾਵੇਂ ਨਾ ਹਿਲਦਾ, ਨੌ ਹਜ਼ਾਰ ਤੋਂ ਵੱਧਣਾ ਹੀ ਨਹੀਂ ਸੋਨਾ।
ਨਹੀਂ, ਇਹਦੇ ਕੋਲੋਂ ਹਿੱਲਿਆ ਨਹੀਂਗਾ ਉਹ ਵੀ।
ਹਾਂ, ਨਹੀਂ ਵਾਧਾ ਸੀ, ਤਾਂ ਹੀ ਉਹ ਦਿੰਦਾ ਨਹੀਂ।
ਲੈ ਸੰਦੀਪ ਭਾਈ।
ਲਓ ਵੀ, ਅਗਲਾ ਸੌਦਾ ਤੁਹਾਨੂੰ ਦਿਖਾਉਂਦੇ। ਲਓ ਵੀ, ਸਾਢੇ ਪੰਦਰਾਂ ਹਜ਼ਾਰ ਦਾ ਸੌਦਾ ਸਿਰੇ ਚੜ ਗਿਆ। ਬਾਈ ਦਾ ਪਿੰਡ ਕਿਹੜਾ?
ਚੌਧਰੀ ਵਾਲਾ।
ਠੀਕ ਆ, ਚੌਧਰੀ ਵਾਲਾ ਬਾਈ ਦਾ ਪਿੰਡ ਆ। ਬੱਕਰੀ ਲਿਆਇਆ ਸੀ ਬਾਈ।
ਠੀਕ ਹੈ ਜੀ।
ਠੀਕ ਆ ਜੀ, ਠੀਕ ਆ। ਬੱਕਰੀ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ ਸਾਢੇ ਪੰਦਰਾਂ ਹਜ਼ਾਰ ਦਾ, ਸੂਣ ਵਾਲੀ ਬੱਕਰੀ ਆ ਤੇ ਚੌਧਰੀ ਵਾਲੇ ਤੋਂ ਆਏ ਸੀ ਬਾਈ ਵੇਚਣ ਵਾਲੇ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਬਾਈ। ਗਿਆਰਾਂ ਹਜ਼ਾਰ ਦੀ।
ਹਾਂ
ਬਾਬਾ ਦੇ ਦੇ ਯਾਰ, ਕਿਉਂ?
नहीं दे देते यार, मेरी पंद्रह हजार की तो खरीदी थी इन्होंने पड़ी मैं चल
ਸਹੀ ਹੈ, ਸਹੀ ਹੈ।
बारह हजार रुपये तुम्हारी इच्छा ले जाना।
ਆ ਗਿਣ ਬਾਬਾ।
नहीं गिन ले नहीं नहीं मेरी ना खुद नहीं बारह हजार रुपये दे
ਉਹ ਗਏ ਨਾ ਖੁਸ਼ ਹੋ ਕੇ ਗਿਣ। ਮੈਂ ਕਿਹਾ ਯਾਰ ਕੀ ਕਰੀਏ ਹੁਣ
रहने दे नहीं पकड़।
ਲਿਖਾਈ ਕਰਵਾਉਣੀ ਪਊਗੀ।
ਲਿਆ ਕਰ
ਉਹ ਬਾਬਾ ਲਿਖਾਈ ਉਹਨਾਂ ਨੂੰ ਪਾ ਦਿਆਂਗੇ।
ਸਾਢੇ ਗਿਆਰਾਂ ਦੀ ਹੋ ਗਈ ਲਿਖਾਈ ਤੇਰੀ, ਲਿਖਾਈ ਤੇਰੀ ਹੋ ਗਈ ਸਾਢੇ ਗਿਆਰਾਂ ਦੀ।
ਲਿਖਾਈ ਤੇਰੀ ਹੋ ਗਈ, ਲਿਆ
ਚੱਲ ਹੋ ਗਈ, ਲਿਆ ਫੜ,
ਜਾ ਗਿਣ ਲੈ ਹੁਣ ਤਾਂ
ਲੈ ਫੜ,
ਆ ਲੈ।
ਉਹ ਠੀਕ ਵੇਖਦੀ ਆ।
ਲੈ ਫੜ।
ਹੁਣ ਨਾ ਹੁਣ
ਸਾਢੇ ਸਾਢੇ ਗਿਆਰਾਂ ਹੋ ਗਿਆ, ਹੁਣ ਤਾਂ ਕੀ ਰਹਿ ਗਿਆ ਮਗਰ?
ਜਮਾ ਜਾਇਜ਼ ਆ।
ਲੈ ਫੜ,
ਹੁਣ ਨੀ ਕੋ ਰਹਿ ਗਿਆ, ਮੂੰਹ ਮੰਗੀ ਮੌਤ ਨਹੀਂ ਮਿਲਦੀ, ਕਿਉਂ ਵੀ
ਅੜੀ ਨਹੀਂ ਕਰੀ ਫੜ, ਖੁਸ਼ ਹੋ ਗਏ ਫੜ।
ਹੋਈ ਸਾਈਡ ਤੇ ਮਾੜਾ।
ਨਹੀਂ ਬਈ ਹਨਾ ਵੀ
ਲੈ ਬਈ ਸਾਢੇ ਗਿਆਰਾਂ ਦੀ ਕਰਤੀ।
ਮੌਤ ਨਹੀਂ ਮਿਲਦੀ, ਰੁਕ ਤੇ ਆਉਣੀ ਉਦੋਂ ਹੀ ਹੈ, ਉਹੀ ਤਾਂ ਗੱਲ ਆ।
ਪਿੱਛੇ ਹੋ ਜਾ ਬਾਈ, ਇੱਥੇ ਹੋ ਜਾ। ਜੇ ਜਾਂ ਪਿੱਤਰ ਬਣਾ ਲਿਆ ਤੇ ਉਹ ਜਾਂ ਬਾਬਾ ਬਣਾ ਲਿਆ।
ਹਾਂ, ਬਹੁਤ ਔਖਾ ਬਣਾਇਆ ਦੋ ਮੰਡੀਆਂ ਚ।
ਓਏ ਪਿੱਤਰ ਤਾਂ ਮੰਨ ਜਾਂਦਾ ਕੋਈ ਮਾੜੇ ਮੋਟੇ ਮਿੱਠੇ ਠੰਡੇ ਨਾ, ਤੇ ਪੰਦਰਾਂ ਹਜ਼ਾਰ ਨਾਲ ਬਾਰਾਂ ਨਾਲ ਮੰਨਿਆ।
ਇਹ ਖੱਟੇ ਮਿੱਠੇ ਨਾਲ ਨਹੀਂ ਮੰਨਦਾ।
ਹਾਂ, ਸਾਢੇ ਗਿਆਰਾਂ ਨਾਲ।
ਚੱਕੋ ਜੀ ਸਾਢੇ ਗਿਆਰਾਂ, ਠੀਕ ਹੈ, ਕਰਾ ਲਿਖਾਈ, ਆ ਜਾ ਉਤਰਿਆ ਹੁਣ।
ਲਾ ਵੀ ਬੱਕਰੀ ਵਿਖਾ ਦਈਏ। ਪੰਜ ਦਿਨ ਹੋ ਗਏ ਇਹਦਾ ਸੌਦਾ ਹੁੰਦੇ ਨੂੰ, ਅੱਜ ਜਾ ਸਿਰੇ ਚੜਿਆ। ਠਾਈ ਬਾਈ ਇਹਨੂੰ ਪਤਾ ਨਹੀਂ ਤਾਂ ਤੁਸੀਂ ਕਰਮਾਂ ਵਾਲੇ ਆ ਬਾਈ, ਤੇ ਪਤਾ ਨਹੀਂ ਅੱਜ ਬੱਕਰੀ ਦੇ ਹੀ ਕਰਮ ਖੁੱਲੇ ਆ।
ਉਹ ਚੰਨਿਆ ਹੁਣ ਤਾਂ ਖੋਲ ਲਾ, ਹਜੇ ਵੀ ਨੀ ਹੱਥ ਲਾਉਂਦਾ ਗਾ।
ਕਿਹੜੇ ਪਿੰਡ ਦੇ ਨੇ ਲਈ ਬਾਈ?
ਆਹੀ ਪਿੰਡ ਬਰਗਾੜੀ।
ਚੰਨ ਚੰਨਾ ਬਰਗਾੜੀ।
ਬਰਗਾੜੀ। ਵਾਹ ਬਈ ਵਾਹ, ਚੰਨਿਆ ਦੱਬ ਕੇ ਸਾਂਭੀ ਬੱਕਰੀ ਤੇਰੀ ਚਾਲੀ ਹਜ਼ਾਰ ਦੀ ਆ।
ਚੰਨਾ ਬੱਕਰੀਆਂ ਵਾਲਾ ਨਹੀਂ ਸ਼ੌਂਕੀ ਹੈ ਬਾਹਲਾ।
ਵਾਹ ਜੀ ਵਾਹ, ਕਿਆ ਬਾਤ ਆ
ਛੱਡ ਗਿਆ ਸੀ ਬੱਕਰੀਆਂ, ਦੁਬਾਰਾ ਫੇਰ ਰੱਖੀਆਂ ਇਹਨੇ।
ਬਾਈ। ਆਹ ਬਚਾ ਦੂ ਤੈਨੂੰ ਜੇ ਪਾਲ ਲਈ ਤਾਂ। ਚੰਗੇ ਬੱਕਰੇ ਤੋਂ ਮਿਲਾ ਦੀ,
ਇਹਨੂੰ ਕਹਿੰਦੇ ਆ ਚੰਨ ਮਾਹੀ ਕੁੜੇ।
ਬੱਕਰੇ ਚੰਗੇ ਤੋਂ ਮਿਲਾ ਦੀ ਬਾਈ।
ਇਹਨੂੰ ਵਧੀਆ ਦੇ ਨਹੀਂ ਹੁੰਦਾ ਬਾਈ ਕੁੜੇ।
ਤੋਰ ਲਾ ਇਹਨੂੰ, ਐ ਨੂੰ ਤੋਰੀ, ਪਰਲੇ ਪਾਸੇ ਹੋ ਜਾ ਆਪ।
ਚੱਲ ਮਾੜਾ ਜਿਹਾ ਤੋਰ ਮਾੜਾ ਜਿਹਾ।
ਲਓ ਬਈ ਆਹ ਬੱਕਰੀ ਪੂਰੇ ਸਾਢੇ ਗਿਆਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਆਲੇ ਸਾਡੇ।
ਖਾਲੀ ਬੱਕਰੀ ਆ ਜਿਹਨੇ ਦੀ ਨਹੀਂ ਬਣ ਗਈ ਦੋਸਤੋ, ਬਹੁਤ ਚੰਗੀ ਆ। ਅਗਲਾ ਸੌਦਾ ਤੁਹਾਨੂੰ ਦਿਖਾਉਂਦੇ।